ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੈਂ ਕੁਲਦੀਪ ਸਿੰਘ ਆਨੰਦਗੜ੍ਹ। ਅੱਜ ਗੱਲ ਕਰਦੇ ਹਾਂ ਆਪਾਂ ਬੂਟਿਆਂ ਬਾਰੇ, ਰੁੱਖਾਂ ਬਾਰੇ, ਜਿਹੜੇ ਕਿ ਅੱਜ ਕੱਲ੍ਹ ਸੋਸ਼ਲ ਮੀਡੀਆ 'ਤੇ ਬੜੀ ਤੇਜ਼ੀ ਨਾਲ ਫੋਟੋਆਂ, ਵੀਡੀਓ ਵਾਇਰਲ ਹੋ ਰਹੀਆਂ ਕਿ ਰੁੱਖ ਲਾਉਂਦੇ ਹੁੰਦੇ ਇੱਕ ਪਾਸੇ ਅਤੇ ਫੋਟੋ ਖਿੱਚ ਕੇ ਸੋਸ਼ਲ ਮੀਡੀਆ 'ਤੇ ਪਾ ਦਿੰਦੇ ਆ, ਫੇਸਬੁੱਕ 'ਤੇ ਜਾਂ ਇੰਸਟਾਗ੍ਰਾਮ 'ਤੇ ਜਾਂ ਕਿਸੇ ਵੀ ਹੋਰ ਐਪ 'ਤੇ। ਪਰ ਮੈਂ ਇੱਕ ਗੱਲ ਉਹਨਾਂ ਨੂੰ ਪੁੱਛਣੀ ਚਾਹੁੰਦਾ ਵੀ ਇਕੱਲੀ ਫੋਟੋ ਖਿੱਚ ਕੇ ਬੂਟਾ ਲਾ ਕੇ ਉਹਦਾ ਮੁੜ ਕੇ ਸਾਰ ਨਾ ਲੈਣੀ, ਇਹ ਠੀਕ ਨਹੀਂ ਹੈਗੀ ਗੱਲ। ਕਿਉਂਕਿ ਜੇ ਆਪਾਂ ਪੌਦਾ ਲਾਉਂਦੇ ਹਾਂ ਤਾਂ ਉਹਦੀ ਸਾਨੂੰ ਦੇਖ ਰੇਖ ਵੀ ਕਰਨੀ ਚਾਹੀਦੀ ਹੈ, ਉਹਦੇ ਵਿੱਚ ਪਾਣੀ ਪਾਉਣਾ ਅਤੇ ਉਹਨੂੰ ਵੱਡਾ ਕਰਨਾ। ਦੋਸਤੋ, ਜਦੋਂ ਆਪਾਂ ਆਪਣੇ ਘਰੇ ਆਪਣੇ ਬੱਚੇ ਨੂੰ ਪਾਲਦੇ ਹਾਂ, ਉਹਨੂੰ ਵੀ ਪੰਜ ਸੱਤ ਸਾਲ ਦਾ ਕਰਦੇ ਹਾਂ, ਉਹਨੂੰ ਬੜੀ ਰਾਖੀ ਰੱਖਦੇ ਹਾਂ, ਦੇਖ ਰੇਖ ਕਰਦੇ ਹਾਂ ਖਾਣ ਪੀਣ ਦੀ, ਹੈਂ। ਅਤੇ ਉਸੇ ਤਰ੍ਹਾਂ ਆਪਾਂ ਇਹ ਰੁੱਖ ਦੀ ਰਾਖੀ ਕਰੀਏ। ਪੇੜ ਭਾਵੇਂ ਇੱਕ ਲਾਈਏ, ਦਸ ਦੀ ਜਗ੍ਹਾ ਇੱਕ ਲਾਈਏ, ਪਰ ਲਾਈਏ ਅਜਿਹੀ ਜਗ੍ਹਾ ਜਿੱਥੇ ਆਪਾਂ ਉਹਦੀ ਦੇਖ ਰੇਖ ਕਰ ਸਕੀਏ, ਉਹਦਾ ਪਾਲਣ ਪੋਸ਼ਣ ਕਰ ਸਕੀਏ। ਇਹ ਆਪਦੇ ਵਿੱਚ ਇੰਨੇ ਇਮਾਨਦਾਰ ਹੁੰਦੇ ਆ, ਜੇ ਤੁਸੀਂ ਰੁੱਖ ਛਾਂ ਵਾਲਾ ਲਾਉਂਗੇ ਤਾਂ ਤੁਹਾਨੂੰ ਛਾਂ ਦੇਊਗਾ, ਜੇ ਤੁਸੀਂ ਫਲਦਾਰ ਲਾਉਂਗੇ ਤਾਂ ਤੁਹਾਨੂੰ ਫਲ ਦੇਊਗਾ। ਇਸ ਲਈ ਦੋਸਤੋ, ਇੰਨੀ ਕੁ ਬੇਨਤੀ ਸੀ ਵੀ ਜੇ ਰੁੱਖ ਲਾਉਂਗੇ ਤਾਂ ਆਪਣੀ ਦੇਖ ਰੇਖ ਹੇਠ ਲਾਓ, ਤਾਂ ਜੋ ਕੋਈ ਉਹਦਾ ਨੁਕਸਾਨ ਨਾ ਹੋ ਸਕੇ ਅਤੇ ਉਹ ਵੱਡਾ ਹੋ ਸਕੇ। ਜੇ ਵੀਡੀਓ ਵਧੀਆ ਲੱਗੀ ਤਾਂ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ।